ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਕਿ ਜਿਹੜੇ ਧਾਰਮਿਕ ਸਮਾਗਮ ਆ, ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਤੇ ਉਹ ਮਹਾਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਪੰਥ ਦੇ ਬਾਨੀ, ਉਹਨਾਂ ਦੀ ਗੁਰਤਾ ਗੱਦੀ ਸਾਢੇ ਤਿੰਨ ਸੌ ਸਾਲਾਂ ਮਨਾਈ ਜਾਣੀ ਆ। ਤੇ ਉਹਦੇ 'ਚ ਮੈਂ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਧਾਰਮਿਕ ਜਿੰਨੇ ਪ੍ਰੋਗਰਾਮ ਆ ਉਹ ਨਿਭਾਉਣ 'ਚ ਸਮਰੱਥ ਆ, ਤੇ ਸਭ ਵੱਖ-ਵੱਖ ਸ਼ਤਾਬਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੀ ਰਹੀ ਹੈ। ਤੇ ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਕਿ ਸਰਕਾਰਾਂ ਜਿਹੜੀਆਂ ਆ ਉਹ ਆਪਣੇ ਕੋਈ ਈਵੈਂਟ ਸਥਾਪਿਤ ਕਰਨ, ਸਦੀਵ ਕਾਲ ਉਹ ਇੱਕ ਯਾਦ ਰਹਿ ਜਾਂਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਾਰਮਿਕ ਸਾਰੀਆਂ ਸੇਵਾਵਾਂ ਨਿਭਾਉਣੀਆਂ, ਚਾਹੇ ਉਹ ਨਗਰ ਕੀਰਤਨ ਹੋਣ, ਚਾਹੇ ਸ਼ਤਾਬਦੀ ਦੇ ਵੱਡੇ ਸਮਾਗਮ ਹੋਣ, ਚਾਹੇ ਸੈਮੀਨਾਰ ਹੋਣ ਤੇ ਚਾਹੇ ਵੱਡੇ ਨਗਰ ਕੀਰਤਨ ਹੋਣ। ਤੇ ਇਸ ਕਰਕੇ ਮੈਂ ਉਦੋਂ ਕਿਹਾ ਸੀ ਵੀ ਇੱਕ ਐਵੇਂ ਨਾ ਮਹਿਸੂਸ ਕਰਿਓ ਵੀ ਸ਼ਾਇਦ ਸਰੀਕਾ ਜੰਮ ਪਿਆ, ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਜਿਹੜਾ ਮੈਨੂੰ ਖਦਸ਼ਾ ਸੀਗਾ, ਉਹ ਖਦਸ਼ਾ ਅੱਜ ਸਾਹਮਣੇ ਆ ਗਿਆ। ਉਦਣ ਬੜੀ ਇਸ ਗੱਲ ਨੂੰ ਗੱਲ ਚੱਕੀ ਗਈ ਕਿ ਜਿਹੜੇ ਕੋਈ ਸਹਿਜਧਾਰੀ ਆ, ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਆ, ਉਹਨਾਂ ਨੂੰ ਸ਼ਾਇਦ ਲਾਂਭੇ ਇਗਨੋਰ ਕੀਤਾ ਜਾ ਰਿਹਾ। ਬਿਲਕੁਲ ਨਹੀਂ, ਉਹ ਵੀ ਗੁਰੂ ਕੇ ਸਿੱਖ ਆ, ਬਸ਼ਰਤੇ ਕਿਸੇ ਬੰਦੇ ਨੇ ਘਰ ਆਪਣੇ ਗੁਰਬਾਣੀ ਗਾਇਨ ਕਰਨੀ ਆ, ਉਹ ਉਹਦੇ ਵਿੱਚ ਕੋਈ ਸਹਿਜਧਾਰੀ ਜਾਂ ਸਿੱਖ ਜਾਂ ਅੰਮ੍ਰਿਤਧਾਰੀ ਦੀ ਨਹੀਂ, ਕੋਈ ਵੀ ਮਨੁੱਖ ਕਰ ਸਕਦਾ। ਜੇ ਕਿਸੇ ਨੇ ਪਾਠੀ ਕੋਈ ਅਵੇਲੇਬਲ ਨਹੀਂ, ਪਾਠ ਆਪ ਕਰਨਾ ਕਰ ਸਕਦਾ, ਗੁਰੂ ਘਰ ਭਾਂਡਿਆਂ ਦੀ ਸੇਵਾ ਆ ਕੇ ਕਰ ਸਕਦਾ, ਗੁਰੂ ਘਰ ਜੋੜਿਆਂ ਦੀ ਸੇਵਾ ਆ ਕੇ ਕਰ ਸਕਦਾ, ਪਰ ਕੁਝ ਮਰਿਆਦਾਵਾਂ ਹੁੰਦੀਆਂ। ਉਹ ਮਰਿਆਦਾਵਾਂ ਕੀ ਆ ਕਿ ਜਿਹੜੇ ਗੁਰਮਤਿ ਦੇ ਸਮਾਗਮ ਆ ਉਹ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਗੁਰੂ ਕੇ ਸਿੱਖ ਜਿਹੜੇ ਉਹ ਨਿਭਾਉਂਦੇ ਆ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਚਾਹੇ ਸਟੇਜ ਦੀ ਸੇਵਾ ਹੋਵੇ, ਚਾਹੇ ਉਦੋਂ ਇਲਾਵਾ ਦੇਗ ਦੀ ਸੇਵਾ ਹੋਵੇ, ਚਾਹੇ ਹੋਰ ਕਿਸੇ ਕਾਰਜ ਦੀ ਸੇਵਾ ਹੋਵੇ, ਮਹਾਰਾਜ ਦੀ ਤਾਬਿਆ ਬਹਿਣਾ, ਤਿਆਰ ਬਰ ਤਿਆਰ ਸਿੱਖ ਨੇ ਬਹਿਣਾ। ਬਿਲਕੁਲ ਸਾਡਾ ਕੋਈ ਮਕਸਦ ਨਹੀਂਗਾ ਕਿ ਸਹਿਜਧਾਰੀਆਂ ਦੇ ਵਿੱਚ ਅਸੀਂ ਕੋਈ ਉਹਨਾਂ ਨੂੰ ਇਗਨੋਰ ਕਰ ਰਹੇ ਹਾਂ, ਜੀ ਆਇਆਂ ਕਹਿੰਦੇ ਉਹਨਾਂ ਨੂੰ। ਉਹ ਵੀ ਸਗੋਂ ਸਿੱਖਣ ਇੱਥੋਂ ਆ ਕੇ ਕਿ ਜੇ ਸ਼ਤਾਬਦੀ ਮਨਾਈ ਆ ਤੇ ਉਹ ਸਾਡੇ ਤੇ ਵੀ ਸਤਿਗੁਰੂ ਜੀ ਕਿਰਪਾ ਕਰ ਦੇਣ।
ਉਦਣ ਵਾਰ-ਵਾਰ ਮੈਂ ਇੱਕੋ ਬੇਨਤੀ ਦਾ ਮੈਨੂੰ ਜਿਹੜਾ ਖਾਸਾ ਸੀ ਉਹ ਇਹ ਸੀਗਾ ਕਿ ਆਮ ਕਰਕੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਜਾਂ ਦੂਸਰੀਆਂ ਜਿਹੜੀਆਂ ਧਾਰਮਿਕ ਸਮਾਗਮ ਨਹੀਂ ਕਰਾਉਂਦੀਆਂ ਕਦੇ, ਤੇ ਜੇ ਕਰਾਉਣ ਤੇ ਫਿਰ ਧਾਰਮਿਕ ਅਵਗਿਆ ਜਿਹੜੀ ਉਹ ਕੁਦਰਤੀ ਹੋ ਜਾਂਦੀ ਆ। ਉਹ ਹੁਣ ਅੱਜ ਆਪਾਂ ਦੇਖ ਰਹੇ ਹਾਂ ਭਈ ਜਿਹੜਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਪੰਜਾਬ ਦੇ ਭਾਸ਼ਾ ਵਿਭਾਗ ਤੇ ਮੰਤਰੀ ਸਾਹਿਬ ਸ੍ਰੀ ਸਰਦਾਰ ਹਰਜੋਤ ਬੈਂਸ ਵੱਲੋਂ ਉਹ ਉੱਥੇ ਦੋ ਦਿਨ ਆਪ ਵੀ ਹਾਜ਼ਰ ਰਹੇ ਤੇ ਫਿਰ ਕੀ ਸ਼ਰਧਾ ਸ਼ਰਧਾਂਜਲੀ ਭੇਟ ਕੀਤੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹੋ ਜਿਹੀਆਂ ਆਪਾਂ ਫਿਰ ਸਮਾਗਮ ਮਨਾਵਾਂਗੇ ਗੁਰਮਤਿ ਦੀ ਉਲੰਘਣਾ ਕਰਕੇ। ਇਹ ਤਾਂ ਸ਼ਤਾਬਦੀ ਆ, ਉੱਦਾਂ ਉਂਝ ਵੀ ਨਹੀਂ ਜੇ ਕਿਸੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆ ਕੋਈ ਹੋਰ ਆ ਤੇ ਤਾਂ ਵੀ ਨਹੀਂ ਇਹ ਕੀਤਾ ਜਾ ਸਕਦਾ, ਗੁਰਮਤਿ ਦੀ ਘੋਰ ਉਲੰਘਣਾ ਆ। ਤੇ ਹੁਣ ਉਹ ਘੋਰ ਉਲੰਘਣਾ ਉੱਥੇ ਹੋਈ ਤੇ ਫਿਰ ਮੈਂ ਜਿਹੜਾ ਖਾਸਾ ਕਹਿੰਦਾ ਸੀ ਕਿ ਗੁਰਮਤਿ ਦੇ ਸਮਾਗਮ ਧਾਰਮਿਕ ਸਮਾਗਮ ਸਰਕਾਰਾਂ ਕੁਤਾਹੀ ਹੋ ਜਾਂਦੀਆਂ ਕਈ ਵਾਰੀ, ਮੈਂ ਰੂਲ ਆਊਟ ਨਹੀਂ ਕਰਦਾ, ਪਰ ਮੈਂ ਅੱਜ ਵੀ ਇਹਨਾਂ ਨੂੰ ਇੱਥੋਂ ਬੇਨਤੀ ਕਰਦਾ ਕਿ ਵਕਾਰ ਦਾ ਸਵਾਲ ਨਾ ਬਣਾਓ, ਕੌਣ ਮੋਹਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ, ਟਕਰਾਅ ਵਾਲੀ ਸਿਚੁਏਸ਼ਨ ਪੰਜਾਬ ਸਰਕਾਰ ਨਾ ਲਿਆਵੇ। ਸਗੋਂ ਅਸੀਂ ਅੱਜ ਵੀ ਚਾਈਂ ਚਾਈਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬੇਨਤੀ ਵੀ ਜਾ ਕੇ ਕਰਾਂਗੇ, ਸੱਦਾ ਪੱਤਰ ਵੀ ਦਿਆਂਗੇ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ, ਚਾਹੇ ਸੈਮੀਨਾਰ ਆ, ਚਾਹੇ ਨਗਰ ਕੀਰਤਨ ਆ, ਚਾਹੇ ਵੱਡੇ ਸਮਾਗਮ ਤੇਈ ਚੌਵੀ ਪੱਚੀ ਦੇ, ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ। ਜੀ ਆਇਆਂ ਕਹਿੰਦੇ ਆ, ਚਾਈਂ ਚਾਈਂ ਜਿੰਨੇ ਵੀ ਆਉਣਗੇ ਸਾਰਿਆਂ ਨੂੰ ਜੀ ਆਇਆਂ। ਪਰ ਜੇ ਆਪਾਂ ਇੱਕ ਸਮਾਗਮ ਦੀ ਸ਼ੁਰੂਆਤ ਅੱਜ ਕੀਤੀ ਆ ਤੇ ਆਉਂਦੀਆਂ ਜਨਰੇਸ਼ਨਾਂ ਨੂੰ ਕੀ ਇਹ ਵੀ ਆਪਾਂ ਸੱਦਾ ਦੇਵਾਂਗੇ? ਸੋ ਮੇਰਾ ਕਹਿਣ ਤੋਂ ਭਾਵ ਕਿ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਸ਼ੁਰੂਆਤ ਕਰਕੇ ਸ਼੍ਰੀਨਗਰ ਤੋਂ ਇਹ ਦਰਸਾਉਣਾ ਕਰ ਦਿੱਤਾ ਕਿ ਅਸੀਂ ਬਿਲਕੁਲ ਗੁਰਮਤਿ ਦੇ ਪੱਖ ਤੋਂ ਕੋਰੇ ਜਿਹੜੇ ਆ ਉਹ ਸੱਖਣੇ ਆ, ਤੇ ਮੈਂ ਇਹਦੀ ਜਿੱਥੇ ਸਖਤ ਨਿੰਦਾ ਕਰਦਾ, ਨਿੰਦਾ ਹੀ ਨਹੀਂ ਕਰਦਾ, ਮੈਂ ਇਹ ਵੀ ਕਹਿਣਾ ਭਈ ਜਿਹੜਾ ਵੀਰ ਸਿੰਘ ਕੱਲ੍ਹ ਚਲੋ ਪੇਸ਼ ਵੀ ਹੋ ਗਿਆ ਆ ਕੇ, ਚੰਗੀ ਗੱਲ ਹੋ ਗਈ, ਪਰ ਜਿੰਨੇ ਵੀ ਕੋਈ ਚਾਹੇ ਲੋਕ ਗਾਇਕ ਆ, ਚਾਹੇ ਕੋਈ ਹੋਰ ਆ, ਚਾਹੇ ਈਵਨ ਕੀਰਤਨ ਕਰਨ ਵਾਲੇ ਵੀ ਆ, ਉਹ ਵੀ ਕਈ ਵਾਰੀ ਇਹੋ ਜਿਹੇ ਸਿਚੁਏਸ਼ਨ ਤੇ ਚੱਲ ਜਾਂਦੇ ਆ ਕਿ ਪਤਾ ਨਹੀਂ ਲੱਗਦਾ ਵੀ ਇਸ ਜਗ੍ਹਾ ਕੀਰਤਨ ਕਰ ਸਕਦੇ ਕਿ ਨਹੀਂ ਕਰ ਸਕਦੇ, ਜਾਂ ਇਸ ਜਗ੍ਹਾ ਦੇ ਉੱਤੇ ਗੁਰਮਤਿ ਦਾ ਸਮਾਗਮ ਹੈ ਉਹਦੇ ਵਿੱਚ ਆਪਾਂ ਕਿਹੜੀ ਬੋਲੀ ਬੋਲਣੀ ਆ, ਜਾਂ ਆਪਾਂ ਗੀਤ ਗਾਉਣੇ ਆ ਜਾਂ ਸ਼ਬਦ ਪੜ੍ਹਨੇ ਆ। ਇਹ ਬਿਲਕੁਲ ਬਹੁਤ ਵੱਡੀ ਘੋਰ ਉਲੰਘਣਾ ਕੀਤੀ ਆ, ਜਿਹਦੀ ਤੁਰੰਤ ਪੰਜਾਬ ਸਰਕਾਰ ਵੀ ਮਾਫੀ ਮੰਗੇ, ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਦਾ ਸਾਰਾ ਗਲਤ ਹੋਇਆ। ਸੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ।
ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਨੇ ਦੇਸ਼ ਤੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ। ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ, ਟਕਰਾਅ ਵਾਲੀ ਟਕਰਾਅ ਕੀ ਆ? ਟਕਰਾਅ ਕੋਈ ਝਗੜਾ ਨਹੀਂ ਹੁੰਦਾ ਵੀ ਕੋਈ ਇੱਕ ਦੂਜੇ ਨਾਲ ਲੜਨਾ ਝਗੜਾ। ਟਕਰਾਅ ਹੁੰਦਾ ਪੈਰਲਲ ਪ੍ਰੋਗਰਾਮ ਰੱਖਣੇ, ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ, ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਹੀ ਮੋਹਰੇ ਰਹਿੰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਵਾਉਣੇ ਆ, ਉੱਥੇ ਕਿਵੇਂ ਮਰਿਆਦਾ ਦਾ ਉਲੰਘਣ ਨਾ ਹੋਵੇ, ਉਹ ਮਰਿਆਦਾ ਦਾ ਵੀ ਧਿਆਨ ਰੱਖਣਾ। ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ। ਤੁਸੀਂ ਪੰਜਾਬ ਸਰਕਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ, ਤੁਸੀਂ ਸਗੋਂ ਅਸੀਂ ਤੁਹਾਨੂੰ ਸੱਦਦੇ, ਤੁਸੀਂ ਸਾਨੂੰ ਸੱਦ ਲਓ, ਤੁਸੀਂ ਕੋਈ ਇਦਾਂ ਦੇ ਬਣਾ ਦਿਓ, ਕੋਈ ਈਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸਦੀਵ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਵੀ ਕਿਹੜਾ ਕਾਰਜ ਕੀਤਾ। ਤੇ ਧਾਰਮਿਕ ਸਮਾਗਮ ਤਾਂ ਅਸੀਂ ਕਰਨ ਦੇ ਵਿੱਚ ਸਮਰੱਥ ਹੀ ਆ ਤੇ ਕਰੀ ਵੀ ਜਾਂਦੇ ਆ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹੁੰਦਾ ਕਿ ਇਹ ਗੁਸਤਾਖੀ ਬਹੁਤ ਵੱਡੀ ਆ, ਇਹ ਗੁਸਤਾਖੀ ਦੀ ਤੁਰੰਤ ਸਰਕਾਰ ਮਾਫੀ ਵੀ ਮੰਗੇ ਤੇ ਅਗਾਂਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ 'ਚ ਸਹਿਯੋਗ ਕਰੇ। ਕਈ ਵਾਰੀ ਫਿਰ ਸਵਾਲ ਵੀ ਉੱਠਣਗੇ ਵੀ ਕੀ ਇਹ ਬੈਨ ਲੱਗ ਗਿਆ, ਫਿਰ ਸ਼੍ਰੋਮਣੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ। ਕੋਈ ਭਰਾਵੋ ਬੈਨ ਨਹੀਂ ਲਾਇਆ, ਦਿੱਲੀ ਵਾਲੇ ਵੀ ਕਰ ਰਹੇ ਆ, ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ, ਹਰਿਆਣੇ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋਈ ਪ੍ਰੋਗਰਾਮ ਉਲੀਕਦੀ ਹੋਊਗੀ, ਤੇ ਤਖਤ ਪਟਨਾ ਸਾਹਿਬ ਆਪਣੇ ਤੌਰ ਤੇ ਉਲੀਕ ਰਿਹਾ, ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਉਲੀਕ ਰਿਹਾ। ਉਹ ਸਮਰੱਥ ਆ ਖਾਲਸੇ ਪੰਥ ਦੀਆਂ ਜਥੇਬੰਦੀਆਂ। ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼ਰੀਕ ਨਾ ਬਣਿਆ ਜਾਵੇ, ਇਹਦੇ ਵਿੱਚ ਸਹਿਯੋਗ ਕਰੋ, ਤੁਹਾਡਾ ਜੀ ਆਇਆਂ ਕਰਾਂਗੇ, ਤੇ ਨਾ ਫਿਰ ਆਪਣੀ ਇਦਾਂ ਦੀਆਂ ਅਗਨੀ ਪ੍ਰੀਖਿਆਵਾਂ 'ਚ ਪਾਓ। ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ, ਤੇ ਸਹਿਜਧਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਈਜ਼ ਲਾ ਲਈਏ ਸਾਡੇ ਸਿੱਖ ਦੇ ਇਹ ਹੈਗੇ ਆ ਪਰਿਭਾਸ਼ਾ ਜਿਹੜੀ ਚੱਲਦੀ ਆ, ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪਰਿਭਾਸ਼ਾ ਚੱਲਦੀ, ਪਰ ਫਰਕ ਨਹੀਂ ਕੋਈ ਵੀ, ਉਹ ਇੱਕ ਵੱਖਰਾ ਕਨਸੈਪਟ ਆ। ਸਹਿਜਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਕੇ ਸੇਵਾ ਕਰੇ, ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ।
ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ। ਇਹ ਵਧੀਆ ਸੁਨੇਹਾ ਜਾਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ, ਜਿਹੜੇ ਕੋਈ ਇਹਨਾਂ ਨੇ ਬਿਲਫਰਜ਼ ਕੋਈ ਸੋਸ਼ਲ ਤੌਰ ਤੇ ਇਹਨਾਂ ਨੇ ਕੋਈ ਸੈਮੀਨਾਰ ਰੱਖਣਾ, ਅਸੀਂ ਆਪਣੇ ਬੁਲਾਰੇ ਭੇਜ ਦਿਆਂਗੇ। ਉਹ ਹੁਣ ਬਾਕੀ ਜਿਹੜੀ ਆ ਵੀ ਹੁਣ ਅੱਜ ਵੀ, ਕਿਉਂਕਿ ਸਿਆਣੇ ਕਹਿੰਦੇ ਆ ਨਾ ਵੀ ਘਰ ਦੇ ਭਾਗ ਬਨੇਰੇ ਤੋਂ ਦਿਸ ਜਾਂਦੇ ਆ, ਤੇ ਉਹ ਭਾਗ ਅੱਜ ਬਨੇਰੇ ਤੋਂ ਦਿਸ ਪਏ ਆ। ਹਾਲੇ ਤਾਂ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਰਾਜਨੀਤੀ ਨੂੰ ਛੱਡ ਕੇ, ਉਦਣ ਮੈਂ ਜੇ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਵੀ ਸ਼੍ਰੋਮਣੀ ਕਮੇਟੀ ਏਕਾਧਿਕਾਰ ਏਕਾਧਿਕਾਰ ਰੱਖਦੀ, ਏਕਾਧਿਕਾਰ ਇਸ ਕਰਕੇ ਰੱਖਦੀ ਆ, ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ। ਸੋ ਉਦਣ ਇਹ ਮਹਿਸੂਸ ਹੁੰਦਾ ਸੀ ਵੀ ਸ਼ਾਇਦ ਬਈ ਇਹ ਸਾਨੂੰ ਟਾਰਗੇਟ ਕਰ ਰਿਹਾ, ਟਾਰਗੇਟ ਨਹੀਂ ਕਰ ਰਿਹਾ ਵੀਰੋ, ਭਰਾਤਾਚਾਰੀ ਨੂੰ ਵਧਾਈਏ, ਨਾ ਕਿ ਉਹ ਕਾਰਜ ਕਰ ਦਈਏ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ, ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ। ਕੱਲ੍ਹ ਦੇ ਲਗਾਤਾਰ ਮੀਡੀਆ ਨੇ, ਚਾਹੇ ਉਹ ਦੇਸ਼ ਹੈ ਤੇ ਚਾਹੇ ਵਿਦੇਸ਼ ਆ, ਤੇ ਹੈ ਵੀ ਬਹੁਤ ਭੈੜੀ ਗੱਲ ਕਿ ਸਤਿਗੁਰਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੱਚਾਂਗੇ, ਟੱਪਾਂਗੇ, ਭੰਗੜੇ ਪਾਵਾਂਗੇ, ਕੋਈ ਖੁਸ਼ੀ ਬਾਲ ਕਰਾਂਗੇ। ਸਤਿਗੁਰਾਂ ਦਾ ਬਲੀਦਾਨ ਦਿੱਤਾ ਸੀ ਇਸ ਦੇਸ਼ ਦੇ ਧਰਮ ਨੂੰ ਬਚਾਉਣ ਲਈ ਤੇ ਇੱਕ ਸੁਰਤਾ ਰੱਖਣ ਲਈ, ਤੇ ਅੱਜ ਜੇ ਦੇਸ਼ ਜਿਉ ਰਿਹਾ ਤੇ ਗੁਰੂ ਸਾਹਿਬ ਜੀ ਦੀ ਉਹ ਕੁਰਬਾਨੀ ਸਦਕਾ ਹੀ ਆ ਨਾ। ਤੇ ਆਪਾਂ ਫਿਰ ਇਹ ਕਾਰਜ ਕਰਾਂਗੇ ਤੇ ਉਹ ਵੀ ਮੰਤਰੀ ਸਾਹਿਬ ਆਪ ਹਾਜ਼ਰ ਹੋਣ। ਇਸ ਕਰਕੇ ਤੁਹਾਨੂੰ ਮੈਂ ਤੁਹਾਡਾ ਇਹ ਜਾਣਨਾ ਕਿ ਜਿਹੜੇ ਲੈਕ ਆਫ ਹੁੰਦੀ ਨਾ ਵੀ ਆਪਣੇ ਨੌਲੇਜ ਹੋਵੇ, ਉਸ ਲਈ ਇਦਾਂ ਦੀਆਂ ਗੱਲਾਂ ਸੈਵਨ ਜਿਹੜੀਆਂ ਹੋ ਜਾਂਦੀਆਂ ਆ। ਸੋ ਇਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰੋ, ਇਹਦੇ ਵਿੱਚ ਹੀ ਸਾਰੀ ਜਿਹੜੀ ਸਾਡਾ ਸਾਰਿਆਂ ਦਾ ਸਤਿਕਾਰ ਵੱਧਦਾ ਆ ਤੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਜੀ ਆਇਆਂ ਆਖਦੀ ਆ।
ਪ੍ਰਧਾਨ ਜੀ, ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਾ ਹੈ।
ਅਸੀਂ ਵੀਰ ਸਿੰਘ ਹਰਾਂ ਨੇ ਤੁਰੰਤ ਮਾਫੀ ਮੰਗੀ ਹੈ ਜੀ, ਪਰ ਪੰਜਾਬ ਸਰਕਾਰ ਹਾਲੇ ਤੱਕ ਆਪਣੇ ਕੋਈ ਪ੍ਰੈਸ ਨੋਟ ਨਹੀਂ ਆਇਆ, ਕਿਸੇ ਤਰ੍ਹਾਂ ਆਪਣੀ ਗਲਤੀ ਅਹਿਸਾਸ ਨਹੀਂ ਕੀਤਾ ਗਿਆ।
ਜਥੇਦਾਰ ਨੇ ਮੰਤਰੀ
ਦੇਖੋ, ਪੰਜਾਬ ਸਰਕਾਰ ਜਿਹੜੀ ਆ, ਕਿਉਂਕਿ ਗਲਤੀ ਕਰ ਬੈਠੀ ਬਹੁਤ ਵੱਡੀ। ਹੁਣ ਜਿਹੜੇ ਬੰਦਾ ਗਲਤੀ ਕਰਕੇ ਫਿਰ ਜੇ ਮਾਫੀ ਮੰਗਦਾ, ਮਾਫੀ ਤਾਂ ਮੈਂ ਕੱਲ੍ਹ ਦਾ ਕਹੀ ਜਾਂਦਾ ਵੀ ਮਾਫੀ ਮੰਗਣੀ ਚਾਹੀਦੀ ਆ, ਤੇ ਅਗਾਂਹ ਤੋਂ ਮਾਫੀ ਮੰਗਣ ਨਾਲ ਕੰਮ ਨਹੀਂ ਚੱਲਣਾ, ਮਾਫੀ ਮੰਗਣੀ ਚਾਹੀਦੀ ਉਸ ਐਕਟ ਦੀ।
ਪ੍ਰਧਾਨ ਜੀ, ਕੀ ਇਹ
ਅਗਾਂਹ ਤੋਂ ਇਸ ਗੱਲ ਦੀ ਅੰਡਰਟੇਕਿੰਗ ਕਰਨ ਵੀ ਜਿਹੜੇ ਧਾਰਮਿਕ ਸਮਾਗਮ ਸ਼੍ਰੋਮਣੀ ਕਮੇਟੀ, ਮੈਂ ਫੇਰ ਦੁਬਾਰਾ ਕਹਿ ਰਿਹਾ, ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ ਕਿ ਇਹ ਅਵਗਿਆਵਾਂ ਹੋ ਜਾਂਦੀਆਂ ਜਿਹੜੇ ਨਾ ਪਤਾ ਹੋਵੇ, ਜਾਣਕਾਰੀ ਨਾ ਹੋਵੇ ਧਾਰਮਿਕ ਸਮਾਗਮਾਂ ਦੀ, ਪਰ ਅਗਾਂਹ ਦੀ ਵੀ ਕਰਨ ਵੀ ਸ਼੍ਰੋਮਣੀ ਕਮੇਟੀ ਨਾਲ ਸਹਿਯੋਗ ਕਰਨ, ਜੋ ਸਰਕਾਰ ਪੱਖੀ ਉਹ ਕਰਨਗੇ ਉਹ 'ਚ ਅਸੀਂ ਸਹਿਯੋਗ ਕਰਾਂਗੇ।
ਪ੍ਰਧਾਨ ਜੀ, ਜਥੇਦਾਰ ਸਾਹਿਬ ਨੇ ਜਿਹੜਾ
ਇਹਦੇ 'ਚ ਪ੍ਰਧਾਨ ਜੀ ਮੁੱਖ ਮੰਤਰੀ ਨੂੰ ਨਹੀਂ ਲੈਣੀ ਚਾਹੀਦੀ ਜੀ ਜ਼ਿੰਮੇਵਾਰੀ ਇਹਦੀ ਅਖਲਾਕੀ ਤੌਰ ਤੇ?
ਇਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੂੰ ਤੁਰੰਤ ਲੈਣੀ ਚਾਹੀਦੀ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਆ, ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਤੁਰੰਤ ਚੱਕਣੀ ਚਾਹੀਦੀ ਆ।
ਪ੍ਰਧਾਨ ਜੀ, ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਾ ਹੈ। ਵੀਰ ਸਿੰਘ ਕੱਲ੍ਹ ਪੇਸ਼ ਹੋ ਗਏ ਸੀ। ਜਥੇਦਾਰ ਸਾਹਿਬ ਨੇ ਪਹਿਲੀ ਤਰੀਕ ਜਿਹੜੀ ਅਗਸਤ ਦੀ ਪਹਿਲੀ ਤਰੀਕ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹਰਜੋਤ ਸਿੰਘ ਬੈਂਸ ਨੂੰ, ਡਾਇਰੈਕਟਰ ਜਿਹੜੇ ਜਸਵੰਤ ਸਿੰਘ ਹੋਣਾਂ ਨੂੰ ਉੱਥੇ ਤਲਬ ਕਰ ਲਿਆ।
ਇੱਕ ਅਗਸਤ ਨੂੰ ਤਲਬ ਕਰ ਲਿਆ ਜੀ।
ਜਵਾਬਦੇਹੀ ਦੇ ਲਈ। ਤੇ ਕੀ ਇਹਦੇ ਚ ਮੁੱਖ ਮੰਤਰੀ ਜ਼ਿੰਮੇਵਾਰ ਨਹੀਂ ਹੈਗਾ, ਜਿਹੜੇ ਆਪਣੀ ਹਉਮੈ ਸੀ, ਜਿਹੜਾ ਕਾਪੀਰਾਈਟ ਕਹਿ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਕਾਪੀਰਾਈਟ ਹੈ ਸਮਾਗਮ ਕਰਨ ਦਾ? ਪਹਿਲਾਂ ਇੱਕ ਸੈਮੀਨਾਰ ਦੇ ਵਿੱਚ ਇਹ ਕੁਝ ਹੋ ਗਿਆ। ਜੇਕਰ ਆਪਾਂ ਧਾਰਮਿਕ ਪੱਖ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਏਗਾ, ਜੇ ਉੱਥੇ ਇਹੋ ਕੁਛ ਜਿਹਾ ਸਮਾ ਪ੍ਰੋਗਰਾਮ ਹੋਣਗੇ ਤੇ ਸੰਗਤ ਦੇ ਵਿੱਚ ਕਿਸ ਤਰ੍ਹਾਂ ਦੇ ਸੰਦੇਸ਼ ਜਾਣਗੇ?
ਦੇਖੋ, ਵੀਰ ਸਿੰਘ ਹੁਣੀ ਕੱਲ੍ਹ ਆ ਕੇ ਪੇਸ਼ ਹੋ ਗਏ।
ਹਾਂਜੀ।
ਜਥੇਦਾਰ ਸਾਹਿਬ ਨੇ ਪੰਜ ਤਰੀਕ, ਇਹ ਪਹਿਲੀ ਤਰੀਕ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਆ। ਉਹਦੇ ਵਿੱਚ ਜਿਹੜਾ ਹਰਜੋਤ ਸਿੰਘ ਬੈਂਸ ਨੂੰ ਵੀ ਸੱਦਿਆ, ਕਿਉਂਕਿ ਜ਼ਿੰਮੇਵਾਰ ਹੈ ਸਿੱਧੇ ਤੌਰ ਦੇ ਉੱਤੇ। ਪਰ ਇੱਕ ਮਰਿਆਦਾ ਹੁੰਦੀ ਹੈ ਅਕਾਲ ਤਖਤ ਦੀ ਵੀ ਕਿਹਨੂੰ ਸੱਦਿਆ ਜਾ ਸਕਦਾ, ਕਿਹਨੂੰ ਨਹੀਂ ਸੱਦਿਆ ਜਾ ਸਕਦਾ। ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਸਿੱਧੀ ਬਣਦੀ ਆ, ਪਰ ਅਕਾਲ ਤਖਤ ਦਾ ਜਿਹੜੇ ਉੱਥੇ ਕਿਸੇ ਨੂੰ ਸੱਦਦੇ ਆ, ਉਹਦੀ ਇੱਕ ਮਰਿਆਦਾ ਆ ਵੀ ਕਿਹਨੂੰ ਸੱਦਿਆ ਜਾ ਸਕਦਾ। ਉਹ ਜਥੇਦਾਰ ਸਾਹਿਬ ਨੇ ਜੇ ਜਿਹਨੂੰ ਜਿਹਨੂੰ ਸੱਦਿਆ, ਉਹਨੇ ਸੋਚ ਸਮਝ ਕੇ ਸਾਰਾ ਸੱਦਿਆ ਹੋਣਾ। ਅਖਲਾਕੀ ਜ਼ਿੰਮੇਵਾਰੀ ਇਹ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ।
ਪ੍ਰਧਾਨ ਜੀ, ਇਹ ਰੋਕਿਆ ਜਾ ਸਕਦਾ ਸੀਗਾ? ਤੁਹਾਨੂੰ ਲੱਗਦਾ ਵੀ ਜੇਕਰ ਜੰਮੂ ਕਸ਼ਮੀਰ ਸ੍ਰੀਨਗਰ ਦੇ ਵਿੱਚ ਇਹ ਪ੍ਰੋਗਰਾਮ ਹੋਇਆ ਹੈ, ਜੇ ਉੱਥੇ ਕੋਈ SGPC ਦਾ ਨੁਮਾਇੰਦਾ ਹੁੰਦਾ ਜਾਂ ਉਹਨਾਂ ਦੇ ਤੁਹਾਡੇ ਅਧਿਕਾਰੀ ਹੁੰਦੇ, ਕੋਈ ਬੁਲਾਰੇ ਉੱਥੇ ਹੁੰਦੇ, ਤਾਂ ਉਹ ਚੀਜ਼ ਰੋਕੀ ਜਾ ਸਕਦੀ ਸੀ ਉਸ ਮੌਕੇ ਦੇ ਉੱਤੇ? ਇਸੇ ਕਰਕੇ ਹੀ ਇਹ ਤਾਲਮੇਲ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਸਰਕਾਰ ਸਾਡੇ ਨਾਲ ਤਾਲਮੇਲ।
ਦੇਖੋ, ਸ਼੍ਰੋਮਣੀ ਕਮੇਟੀ ਨੂੰ ਤਾਂ ਕੰਨੋ ਕੰਨੀ ਇਸ ਗੱਲ ਦੀ ਖਬਰ ਵੀ ਨਹੀਂ।
ਬਿਲਕੁਲ।
ਜੇ ਖਬਰ ਹੁੰਦੀ, ਮੈਂ ਵਾਅਦੇ ਨਾਲ ਕਹਿੰਦਾ, ਸਾਡਾ ਜੇ ਕੋਈ ਉੱਥੇ ਆਪਣਾ ਪ੍ਰਚਾਰਕ ਹੁੰਦਾ ਜਾਂ ਕੋਈ ਮੈਂਬਰ ਸਾਡਾ ਹੁੰਦਾ ਤੇ ਨੈਚੁਰਲੀ ਉਹਨੇ ਇੱਕਦਮ ਇਹ ਤੇ ਰਿਐਕਟ ਕਰਨਾ ਸੀ।
ਹੂੰ
ਇਸ ਕਰਕੇ ਮੈਂ ਤਾਂ ਹੀ ਕਹਿੰਦਾ ਆ ਵੀ little knowledge is dangerous thing. ਤਾਂ ਮੈਨੂੰ ਮੰਤਰੀ, ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ, ਉਦੋਂ ਸ਼ਾਇਦ ਕੋਈ ਅਲਫਾਜ਼ ਵਰਤੇ ਹੋਣ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਦੇਖੋ ਤੁਸੀਂ ਅਕਲਮੰਦ ਵੱਧ ਹੋਵੋਗੇ, ਸਰਕਾਰ ਚਲਾਉਂਦੇ ਆ, ਪਰ ਧਾਰਮਿਕ ਖੇਤਰ ਦੇ ਵਿੱਚ ਬਹੁਤ ਵਾਰੀ ਅਵਗਿਆ ਜਾਣਕਾਰ ਬੰਦੇ ਵੀ ਕਰ ਜਾਂਦੇ।
ਵੈਸੇ ਬਤੌਰ ਸਿਰਫ ਪਤਾ ਹੈ।
ਇਹ ਤਾਂ ਪੈਰ ਪੈਰ ਸੋਚ ਸੋਚ ਕੇ ਪੈਰ ਧਰਨਾ ਪੈਂਦਾ, ਤੇ ਜਿਹਦੀ ਸ਼ੁਰੂਆਤ ਹੀ ਆਪਾਂ ਇਦਾਂ ਦੀ ਕਰਤੀ ਆ ਤੇ ਫਿਰ ਗਾਂਹ ਕਿੱਥੇ ਜਾ ਕੇ ਖੜੀ ਹੋਊਗੀ ਗੱਲ, ਇਹ ਆਪਣਾ ਸਾਰੇ ਜਾਣ।
ਜਿਸ ਦਿਨ ਮੁੱਖ ਮੰਤਰੀ ਸਾਹਿਬ ਆਏ ਸੀਗੇ, ਤੁਹਾਡੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਸ਼ਹੀਦੀ ਦਿਹਾੜੇ?
ਮੇਰੀ ਉਦੋਂ ਗੱਲਬਾਤ,
ਕਿਉਂਕਿ ਤੁਸੀਂ ਅੱਜ ਤੁਸੀਂ ਅੱਜ ਮੀਡੀਆ ਦੇ ਥਰੂ ਉਹਨਾਂ ਨੂੰ ਮੈਸੇਜ ਦੇ ਰਹੇ ਹੋ, ਪੂਰਾ ਵਰਲਡ ਤੁਹਾਨੂੰ ਸੁਣ ਰਿਹਾ ਹੈ, ਉਦੋਂ ਤੁਹਾਡੇ ਸਾਹਮਣੇ ਬੈਠੇ ਸੀਗੇ, ਆਪਾਂ ਗੱਲ ਕਰ ਵੀ ਸਕਦੇ ਸੀ।
ਮੈਂ ਉਦਣ ਉਹਨਾਂ ਦੇ ਨਾਲ ਜਿਸ ਮੁੱਦੇ ਤੇ ਉਹ ਆਏ ਸੀਗੇ, ਉਹ ਮੁੱਦਾ ਹਾਲੇ ਵੀ ਚੱਲ ਰਿਹਾ, ਉਸ ਮੁੱਦੇ ਤੇ ਗੱਲ ਕੀਤੀ ਸੀ।
ਜੀ ਜੀ।
ਤੇ ਹੁਣ ਫੇਰ ਜਾ ਕੇ ਕਰਾਂਗੇ ਗੱਲ ਉਹਨਾਂ ਦੇ ਨਾਲ ਵੀ ਭਾਈ ਆ ਸਾਡੀ ਆਪਣੀ ਤਜਵੀਜ਼ ਹੈਗੀ ਆ, ਤਜਵੀਜ਼ ਦੇ ਉੱਤੇ ਖੜੇ ਹੋਵੋ ਆਪਾਂ, ਨਾ ਤੁਸੀਂ ਉਲਾਂਭਾ ਲਾਓ, ਨਾ ਲੋਕ ਤੱਤੇ ਹੋਣ। ਤੇ ਫਿਰ ਜੇ ਆਪਾਂ ਗਾਂਹ ਦੀ ਗਾਂਹ ਇਦਾਂ ਚੱਲੀ ਗਏ, ਫਿਰ ਕਿਤੇ ਨਾ ਕਿਤੇ ਫੇਰ ਕੁਤਾਹੀ ਹੋ ਗਈ, ਫਿਰ ਮੁੜ ਕੁੜ ਕੇ ਇਹੋ ਕੰਮ ਹੋਊਗਾ।
ਸੁਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ। ਚੌਦਾਂ ਤਰੀਕ ਤੋਂ ਧਮਕੀਆਂ ਦੀ ਮੇਲ ਸ਼ੁਰੂ ਹੋਈਆਂ, ਹਾਲੇ ਤੱਕ ਦੋਸ਼ੀ ਨਹੀਂ ਫੜੇ ਗਏ।
ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਅੰਦਰ ਕਿਹਾ ਸੀ, ਉਦੋਂ ਸੀਪੀ ਸਾਹਿਬ ਵੀ ਇੱਥੇ ਸੀਗੇ। ਉਹ ਅੱਜ ਵੀ ਨਾ, ਕੱਲ ਮੈਨੂੰ ਟੈਲੀਫੋਨ ਉਹਨਾਂ ਦਾ ਆਇਆ ਸੀ, ਅੱਜ ਸਵੇਰੇ ਵੀ ਆਇਆ।
ਤੇ ਮੈਂ ਉਹਨੂੰ ਬੇਨਤੀ ਕੀਤੀ ਸੀ ਵੀ ਕਨਸਟੈਂਟਲੀ ਲਗਾਤਾਰ ਈਮੇਲ ਰੋਜ਼ ਆਉਂਦੀ ਆ ਤੇ ਤੁਸੀਂ ਇਹਦਾ ਕੋਈ ਬੰਦੋਬਸਤ ਕਰੋ। ਉਹ ਕਹਿੰਦੇ ਅਸੀਂ ਪੂਰੇ ਜ਼ੋਰ ਦੇ ਨਾਲ ਲੱਗੇ ਆ, ਸ਼ਾਇਦ ਕੋਈ ਇਹ ਜਿਹੜਾ ਕਿਉਂਕਿ ਅਮਰੀਕਾ ਦਾ ਆ ਚੱਲਦਾ ਸਾਰਾ ਸਿਸਟਮ, ਉਹਦੇ ਵਿੱਚ ਉਹ ਇਨਫੋਰਮੇਸ਼ਨ ਦਿੰਦੇ ਨਹੀਂ, ਉਹ ਕੋਈ ਵਿਦ ਹੈਲਡ ਕਰ ਲੈਂਦੇ ਆ। ਤੇ ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਆ, ਤੁਸੀਂ ਐਡੀ ਵੱਡੀ ਇੰਡੀਆ ਤਾਕਤ ਆ, ਪੰਜਾਬ ਦੇ ਵਿੱਚ ਸਰਕਾਰ ਆ ਆਪ ਦੀ, ਤੇ ਇਹਦਾ ਤੁਰੰਤ ਕੋਈ ਜਿਹੜਾ ਆ ਪਤਾ ਕਲੂ ਲਾਓ ਕਿੱਥੇ ਜਾ ਕੇ ਗੱਲ ਖੜੀ ਆ।
ਪ੍ਰਧਾਨ ਜੀ, ਇਸੇ ਬੰਦਿਆਂ ਨੇ ਪਤਾ ਲੱਗਾ ਕਿ ਹੋਰਲੀਆਂ ਸਟੇਟਾਂ ਦੇ ਵਿੱਚ ਧਾਰਮਿਕ ਸਥਾਨਾਂ ਨੂੰ ਜਾਂ ਦੂਜੀਆਂ ਤੀਜੀਆਂ ਥਾਵਾਂ ਦੇ ਉੱਤੇ ਵੀ ਮੇਲਾਂ ਕੀਤੀਆਂ ਨੇ। ਕੱਲ੍ਹ ਨੂੰ ਦੂਜੀ ਸਟੇਟ ਵਾਲਾ ਬੰਦੇ ਫੜ ਕੇ ਲੈ ਜਾਣਗੇ, ਅਸੀਂ ਪੁੱਛਗਿੱਛ ਕੀ ਕਰਾਂਗੇ? ਅਸੀਂ ਪਿੱਛੇ ਪਛੜ ਨਹੀਂ ਰਹੇ।
ਨਹੀਂ ਦੇਖੋ, ਹੁਣ ਗੱਲ ਤਾਂ ਕੋਈ ਕਲੂ ਲੱਗੋ, ਪਹਿਲਾਂ ਇਹਨਾਂ ਨੇ ਦੋ ਬੰਦੇ ਕੋਈ ਰਾਉਂਡ ਅਪ ਕੀਤੇ,
ਕਿਉਂਕਿ ਦੂਜੇ ਵੀ ਕੋਈ ਸਟੇਟਾਂ ਕੋਸ਼ਿਸ਼ ਕਰਨ ਦੀਆਂ ਬੰਦੇ ਫੜਨ
ਇੱਕੋ ਹੀ ਕੀਤਾ ਜੀ ਇੱਕ
ਕੋਈ ਰਾਉਂਡ ਅਪ ਕੀਤੇ ਆ।
ਦੀਆਂ।
ਚਲੋ ਇਹ ਮੈਂ ਕਹਿੰਦਾ
ਇੱਕੋ ਹੀ ਕੀਤਾ ਸੀ ਫਰੀਦਾਬਾਦ ਤੋਂ ਇੱਕ ਕੀਤਾ ਸੀ ਸੌਫਟਵੇਅਰ ਇੰਜੀਨੀਅਰ।
ਜਿੰਨਾ ਚਿਰ ਕੋਈ ਸਟਰੋਂਗ ਕੋਈ ਬੰਦਾ ਇਹਨਾਂ ਨੂੰ ਕਲੂ ਨਹੀਂ ਮਿਲਦਾ, ਤੇ ਮੈਂ ਤਾਂ ਮੈਂ ਕਹਿੰਦਾ ਜੇ ਉਹ ਦੂਜੀਆਂ ਸਰਕਾਰਾਂ ਨੂੰ ਵੀ ਆਈਆਂ, ਅਕਸਰ ਇਹ ਕਲੂ ਤਾਂ ਲੱਭਣ ਵੀ ਕਿੱਥੋਂ ਗੱਲ ਚੱਲ ਰਹੀ ਆ।
ਪ੍ਰਧਾਨ ਜੀ, ਪੰਜਾਬ ਸਰਕਾਰ ਅਸਫਲ ਸਿੱਧ ਹੋਈ ਹੈ ਜੀ ਇਹਦੇ ਬਾਰੇ, ਤੇ ਉਸ ਦਿਨ ਆਪ ਜੀ ਨੇ ਕਿਹਾ ਸੀਗਾ ਵੀ ਸ਼੍ਰੋਮਣੀ ਕਮੇਟੀ ਦਾ ਵਫਦ ਗ੍ਰਹਿ ਮੰਤਰੀ ਨੂੰ ਵੀ ਮਿਲੇਗਾ ਜੀ।
ਕਿਉਂਕਿ
ਇਹ ਕਦੋਂ ਕੁ ਜਾ ਰਹੇ ਹੋ ਤੁਸੀਂ ਵਫਦ ਲੈ ਕੇ ਆਪਣਾ ਸਾਰਿਆਂ ਦੇ ਕੋਲ?
ਦੇਖੋ, ਇੱਕ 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 ਦਸਤੂਰ ਹੁੰਦਾ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਆ, ਉਹ ਲਿਖੀ ਸੀ ਤਿੰਨ ਸੌ ਪੰਜਾਹ ਸਾਲਾਂ ਲਈ।
ਕਿਉਂਕਿ ਤੁਸੀਂ ਜੀ
ਹੁਣ ਹੋਮ ਮਿਨਿਸਟਰ ਸਾਹਿਬ ਨੂੰ ਉਦਾਂ ਜਿਹੜਾ ਸਾਡਾ ਪ੍ਰਿੰਟ ਮੀਡੀਆ ਉਹਦੇ ਵਿੱਚ ਰਿਕੁਐਸਟ ਕੀਤੀ ਸੀ ਆਹ ਸਾਰੀਆਂ ਈਮੇਲਾਂ ਦਾ ਵੇਰਵਾ ਲਾ ਕੇ, ਉਹ ਉਹਨਾਂ ਨੂੰ ਭੇਜ ਦਿੱਤੀ ਆ। ਤੇ ਹੁਣ ਯਤਨ ਕਰਾਂਗੇ ਵੀ ਉਹਨਾਂ ਨਾਲ ਤੁਰੰਤ ਜਾ ਕੇ ਮੀਟਿੰਗ ਦਾ ਸਮਾਂ ਮਿਲ ਜਾਏ ਤੇ ਆਪਾਂ ਮੀਟਿੰਗ ਕਰ ਲਈਏ।
ਕੋਈ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਲਿਖਤ ਦੇ ਵਿੱਚ ਭੇਜਿਆ ਜੀ ਕੋਈ ਪੱਤਰ ਇਸ ਬਾਬਤ ਕਿ ਇਹ ਇਸ
ਆਹ ਹੁਣ ਤੁਹਾਡੇ ਸਾਹਮਣੇ ਆ ਪੱਤਰ ਹੀ ਆ ਜਿਹੜਾ ਤੁਸੀਂ ਅੱਜ ਕੱਲ੍ਹ ਦਾ ਪੱਤਰ ਇਲੈਕਟ੍ਰੋਨਿਕ
ਤੇ ਜਿਹੜੀਆਂ ਤੁਹਾਨੂੰ ਮੇਲਸ ਆ ਰਹੀਆਂ, ਤੁਸੀਂ ਤੇ ਇੱਕ ਮੇਲ ਭੇਜ।
ਪ੍ਰਧਾਨ ਜੀ, ਸੁਰੱਖਿਆ।
ਇਲੈਕਟ੍ਰੋਨਿਕ ਮੀਡੀਆ
ਹਾਂਜੀ,
ਪੱਤਰ ਨਹੀਂ ਲਿਖਿਆ, ਉਹ ਸਰਕਾਰ ਨੇ ਲਿਖਿਆ।
ਉਹ ਦੇਖੋ, it's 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 itself ਆਪ ਹੀ ਜਿਹੜੀਆਂ ਆ ਰਹੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਹੀ ਆ ਰਹੀਆਂ ਤੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਜਾ ਰਹੀਆਂ, ਉਹਨਾਂ ਦਾ ਵੀ ਆਪਣਾ ਦਫ਼ਤਰ ਆ ਪੂਰਾ, ਪੰਜਾਬ ਸਰਕਾਰ ਐਡੀ ਚਲਾਉਂਦੇ ਆ।
ਕੋਈ ਹਾਂਜੀ, ਠੀਕ ਹੈ ਜੀ, ਠੀਕ। ਮੈਂ ਸ੍ਰੀਨਗਰ ਵਾਲੇ ਮਸਲੇ ਦੀ ਗੱਲ ਕਰ ਰਿਹਾ ਜੀ, ਉਸ ਸੰਬੰਧੀ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੁਝ ਭੇਜਿਆ ਜੀ ਕਿ ਇਹ ਅਣਹੋਣੀ ਉੱਥੇ ਹੋਈ ਹੈ, ਘਟਨਾ ਵਾਪਰੀ ਹੈ ਮਰਿਆਦਾ ਦੀ?
ਇਹ ਇਹ ਦੇਖੋ, ਇਹ ਇਹ ਜਿਹੜਾ ਕੰਮ ਹੁੰਦਾ ਜਿੱਦਾਂ ਅੰਮ੍ਰਿਤਪਾਲ ਨੇ ਕਿਹਾ, ਇਹ ਅਕਾਲ ਤਖਤ ਨੇ ਦੇਖਣਾ ਹੁੰਦਾ।
ਜੀ ਜੀ ਠੀਕ ਹੈ ਜੀ।
ਅਸੀਂ ਤਾਂ ਕਿਉਂਕਿ ਜੋ ਕੁਝ ਹੋਇਆ ਕੱਲ੍ਹ ਦਾ, ਮੈਂ ਕੱਲ੍ਹ ਭਾਵੇਂ ਬਿਆਨ ਵੀ ਜਾਰੀ ਕਰ ਦਿੱਤਾ ਸੀ, ਪਰ ਅੱਜ ਮੈਂ ਅੰਮ੍ਰਿਤਸਰ ਆਇਆ ਸੀ, ਇਸ ਕਰਕੇ ਸਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ। ਤੇ ਉਹ ਰੋਜ਼ ਦੀ ਰੋਜ਼ ਸੁਣਦੇ ਹੀ ਆ, ਸਭ ਤੋਂ ਵੱਧ ਸੁਣਦੇ ਆ ਤੇ ਸੋਸ਼ਲ ਮੀਡੀਆ 'ਚ ਵੱਧ ਐਕਟਿਵ ਆ ਸਭ ਤੋਂ ਤਾਂ ਬਹੁਤ।
ਹੁਣ ਤੇ ਸੀਐਮ ਸਾਹਿਬ ਨੂੰ ਖੁਦ ਨਹੀਂ ਜੀ ਤੁਹਾਡੇ ਨਾਲ ਆ ਕੇ ਗੱਲ ਕਰਨੀ ਚਾਹੀਦੀ ਵੀ ਆਪਾਂ ਬੈਠ ਕੇ ਕਰਦੇ ਹਾਂ, ਕੋਈ ਪੈਰਲਲ ਪ੍ਰੋਗਰਾਮ ਨਹੀਂ ਕਰਾਂਗੇ?
ਮੈਂ ਕਹਿੰਦਾ ਐਸੇ ਗੱਲ ਤੋਂ ਬਾਅਦ ਅਸੀਂ ਬੈਠ ਲੈਂਦੇ ਆ, ਕੋਈ ਸਾਡਾ ਕੋਈ ਝਗੜਾ ਥੋੜ੍ਹਾ, ਕੋਈ ਵੱਟ ਥੋੜ੍ਹਾ ਵੰਡਣੀ ਆ। ਮਨਾਉਣੀ ਤਾਂ ਖਾਲਸੇ ਜਾਹੋ ਜਲਾਲ ਦੇ ਨਾਲ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਮਨਾਉਣਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਮਨਾਉਣਾ, ਤੇ ਬੈਠ ਕੇ ਬੈਠ ਕੇ ਮਨਾਵਾਂਗੇ। ਤੇ ਫਿਰ ਇਹ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਦੂਏ ਤੋਂ ਕੋਈ ਆਪਣੇ ਵੱਖ ਹੋਏ ਹੋਵਾਂ। ਉਹ ਪੰਜਾਬ ਸਰਕਾਰ ਚਲਾ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਚਾਲ ਚਲਾ ਰਹੀ। ਬਹਿ ਲਾਂਗੇ, ਜਾਵਾਂਗੇ ਅਸੀਂ ਤੇ ਆਪਣੇ ਤੌਰ ਤੇ ਵੀ ਜਾਵਾਂਗੇ।
ਸਾਢੇ ਤਿੰਨ ਸਾਲ 'ਚ ਤੇਰਾਂ ਸਮਾਗਮ ਹੋਏ ਵੱਡੇ, ਅਹ, ਜਿਨ੍ਹਾਂ 'ਚ ਸਰਕਾਰ ਨੇ ਕਦੇ ਸ਼ਮੂਲੀਅਤ ਨਹੀਂ ਕੀਤੀ, ਨਾ ਕੋਈ ਸਮਾਗਮ ਕੀਤਾ।
ਮੈਂ ਹੀ ਬੰਦ ਕਰ।
ਹੁਣ ਕਿਉਂ ਜਿੱਦ ਕੀਤੀ ਜਾ ਰਹੀ ਹੈ? ਬਜਾਏ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੇ, ਬਜਾਏ ਸੁਰੱਖਿਆ ਪ੍ਰਦਾਨ ਕਰਨ ਦੇ, ਉਹ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ ਜਾ ਰਹੀਆਂ, ਪਰ ਅਲੱਗ ਸ਼ਤਾਬਦੀ ਮਨਾਉਣ ਦੀ ਕਿਉਂ ਜਿੱਦ ਕੀਤੀ ਜਾ ਰਹੀ ਹੈ?
ਦੇਖੋ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਆ। ਮੈਂ ਉਦੋਂ ਸਾਰਾ ਤੁਹਾਨੂੰ ਦੱਸਿਆ ਸੀ ਵੀ ਮਾਰਚ ਬਾਈ ਚ ਸਰਕਾਰ ਆਈ ਆ ਤੇ ਮਈ ਬਾਈ ਤੋਂ ਅਸੀਂ ਤਕਰੀਬਨ ਵੱਡੀਆਂ ਸ਼ਤਾਬਦੀਆਂ ਮਨਾਈਆਂ ਗਿਆਰਾਂ। ਉਹਨਾਂ ਸ਼ਤਾਬਦੀਆਂ ਦੇ ਵਿੱਚ ਨਾ ਕਿਸੇ ਪੱਖ ਦੀ ਵੀ ਸ਼ਮੂਲੀਅਤ ਸ਼੍ਰੋਮਣੀ ਕਮੇਟੀ ਨਾਲ ਨਾ ਕਰਨਾ ਤੇ ਨਾ ਆਪਣੇ ਤੌਰ ਤੇ ਯਤਨ ਕਰਨਾ। ਤੇ ਹੁਣ ਜੇ ਇਹ ਨਵੰਬਰ ਦੇ ਵਿੱਚ ਮਨਾਉਣ ਜਾ ਰਹੇ ਆ ਤੇ ਉਹਦੇ ਪਿੱਛੇ ਕੀ ਆਬਜੈਕਟ ਹੈ, ਤੁਸੀਂ ਬਿਹਤਰ ਜਾਣਦੇ ਆ, ਸਾਰੇ ਮੇਰੇ ਤੋਂ ਵੱਧ ਜਾਣਦੇ ਆ। ਤੁਸੀਂ ਵੀ ਤਾਂ ਜਾਣਦੇ ਆ ਨਾ ਵੀ ਇਹਦੇ ਪਿੱਛੇ ਹੁਣ ਕੀ ਅਲਟੀਰੀਅਰ ਮੋਟਿਵ ਆ।
ਨਹੀਂ, ਤੁਸੀਂ ਵੀ ਸਰਕਾਰਾਂ ਹੰਡਾਈਆਂ ਨੇ ਪ੍ਰਧਾਨ ਜੀ, ਕਾਫੀ ਸਰਕਾਰਾਂ ਦਾ, ਪਰ ਤੁਹਾਨੂੰ ਕੀ ਲੱਗਦਾ ਇੱਥੇ ਕਿਉਂ ਗਰਾਰੀ ਅੜੀ ਹੋਈ ਹੈ ਸਰਕਾਰ ਦੀ ਵੀ ਇੱਥੇ ਹੀ ਅਸੀਂ ਮਨਾਉਣੀ ਹੈ ਜੀ ਨਵੰਬਰ ਦੇ ਏੜ ਗੇੜਾ ਤੋਂ ਬਾਅਦ ਦੋਵਾਂ ਤਿੰਨ ਮਹੀਨੇ ਬਾਅਦ ਚੋਣ ਜਾਬਤਾ ਲੱਗ ਜਾਣਾ?
ਉਹ ਸਾਨੂੰ
ਤੁਸੀਂ ਵੀ ਸਿਆਣੇ ਹੋ, ਸਾਰੇ ਸਮਝਦੇ ਨੇ। ਇਹ ਕੀ ਗੱਲ ਕੀ ਛੋਟੀ ਜਿਹੀ ਦੋ ਸ਼ਬਦਾਂ ਦੇ ਵਿੱਚ ਦੱਸ।
ਕਈ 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 ਵਾਰੀ ਨਾ ਖੋਰਾ ਜਿਹੜੇ ਲੱਗਦਾ ਹੋਵੇ, ਫਿਰ ਬੰਦਾ ਤਿਣਕੇ ਦਾ ਸਹਾਰਾ ਲੈਂਦਾ।